ਗੱਲ ਕਰਦੇ ਹਾਂ ਸ਼ੇਰੇ ਪੰਜਾਬ maharaja ranjit singh ਦੀ। ਉਮਰ ਮਹਿਜ 13 ਸਾਲ। ਇੱਕ ਦਿਨ maharaja ranjit singh ਆਪਣੇ ਸਾਥੀਆਂ ਨਾਲ ਰਾਮਨਗਰ ਦੇ ਜੰਗਲ 'ਚ ਸ਼ਿਕਾਰ ਖੇਡਣ ਗਿਆ। ਸ਼ਿਕਾਰ ਖੇਡਦਿਆਂ ਇੱਕ ਹਿਰਨ ਦਾ ਪਿੱਛਾ ਕਰਦਿਆਂ ਰਣਜੀਤ ਸਿੰਘ ਆਪਣੇ ਸਾਥੀਆਂ ਨਾਲ ਵਿਛੜ ਗਿਆ ਤੇ ਜੰਗਲ ਦੇ ਦੂਰ ਲੰਘ ਗਿਆ। ਦੂਰ ਲੰਘਦਿਆਂ ਰਣਜੀਤ ਸਿੰਘ ਚੱਠਿਆਂ ਦੇ ਇਲਾਕੇ 'ਚ ਪਹੁੰਚ ਗਿਆ ਤੇ ਚੱਠਿਆਂ ਦਾ ਸਰਦਾਰ ਸੀਗਾ ਹਸ਼ਮਤ ਖਾਨ। ਹਸ਼ਮਤ ਖਾਨ ਨੂੰ ਕਿਸੇ ਵੇਲੇ ਰਣਜੀਤ ਸਿੰਘ ਦੇ ਪਿਤਾ ਮਹਾਰਾਜਾ ਮਹਾਂ ਸਿੰਘ ਨੇ ਆਪਣੇ ਦਰਬਾਰ 'ਚ ਬੁਲਾ ਕੇ ਜੁੱਤੀਆਂ ਮਾਰੀਆਂ ਸੀ, ਕਿਉਂਕਿ ਉਹ ਆਪਣੇ ਚੱਠਿਆਂ ਦੇ ਲੋਕਾਂ ਨੂੰ ਬਹੁਤ ਤੰਗ ਕਰਦਾ ਸੀਗਾ ਤੇ ਉਹਨਾਂ ਤੋਂ ਕਰ ਵਸੂਲਦਾ ਸੀਗਾ ਨਜਾਇਜ਼। ਹਸ਼ਮਤ ਖਾਨ ਦੇ ਅੰਦਰ ਇਸ ਗੱਲ ਦਾ ਬਦਲਾ ਲੈਣ ਦੀ ਬਹੁਤ ਵੱਡੀ ਭਾਵਨਾ ਉਜਾਗਰ ਸੀ ਤੇ ਜਦੋਂ ਰਣਜੀਤ ਸਿੰਘ ਉਸ ਦੇ ਇਲਾਕੇ 'ਚ ਦਾਖਲ ਹੋਇਆ ਇਕੱਲਾ ਜਣਾ, ਤਾਂ ਅੱਗੋਂ ਹਸ਼ਮਤ ਖਾਨ ਵੀ ਸ਼ਿਕਾਰ ਖੇਡਣ ਆਇਆ ਸੀ ਆਪਣੇ ਸਾਥੀਆਂ ਨਾਲ। ਉਹ ਰਣਜੀਤ ਸਿੰਘ ਨੂੰ ਦੇਖ ਕੇ ਬਹੁਤ ਖੁਸ਼ ਹੋਇਆ ਕਿ ਅੱਜ ਮਹਾਂ ਸਿੰਘ ਦੇ ਵਾਰਿਸ ਨੂੰ ਸਦਾ ਲਈ ਖਤਮ ਕਰ ਦੂੰਗਾ ਤੇ ਸੁਕਰਚੱਕੀਆ ਮਿਸਲ ਦਾ ਸੂਰਜ ਸਦਾ ਲਈ ਅਸਤ ਹੋ ਜਾਊ। ਹਸ਼ਮਤ ਖਾਨ ਨੇ ਮਿਆਨੋਂ ਤਲਵਾਰ ਬਾਹਰ ਕੱਢੀ ਤੇ ਰਣਜੀਤ ਸਿੰਘ ਵੱਲ ਵਧਿਆ। ਰਣਜੀਤ ਸਿੰਘ ਘੋੜੇ ਤੋਂ ਉਤਰਿਆ, ਕਮਰ ਕੱਸਿਆ ਤੇ ਤਲਵਾਰ ਆਪਣੀ ਮਿਆਨੋਂ ਬਾਹਰ ਕੱਢੀ। ਹਸ਼ਮਤ ਖਾਨ ਖੁਸ਼ ਸੀ ਕਿ ਰਣਜੀਤ ਸਿੰਘ ਇੰਨੇ ਬੰਦਿਆਂ ਦੇ ਵਿੱਚੋਂ ਅੱਜ ਬਚ ਕੇ ਨਹੀਂ ਜਾਵੇਗਾ। ਹਸ਼ਮਤ ਖਾਨ ਨੇ ਵਾਰ ਕੀਤਾ, ਪਹਿਲਾ ਵਾਰ ਖਾਲੀ ਗਿਆ। ਰਣਜੀਤ ਸਿੰਘ ਨੇ ਘੁੰਮ ਕੇ ਇੱਕੋ ਵਾਰ ਕੀਤਾ ਤੇ ਹਸ਼ਮਤ ਖਾਨ ਦਾ ਸਿਰ ਧੜ ਨਾਲੋਂ ਵੱਖ ਹੋ ਗਿਆ। ਹਸ਼ਮਤ ਖਾਨ ਦੇ ਸਾਥੀ ਇਹ ਦੇਖ ਕੇ ਡਰ ਗਏ ਤੇ ਉਹ ਭੱਜ ਗਏ। ਰਣਜੀਤ ਸਿੰਘ ਨੇ ਆਪਣਾ ਕਮਰ ਕੱਸਾ ਖੋਲ੍ਹਿਆ ਤੇ ਉਹਦੇ ਵਿੱਚ ਹਸ਼ਮਤ ਖਾਨ ਦਾ ਵੱਢਿਆ ਸਿਰ ਪਾਇਆ ਤੇ ਦਰਬਾਰ ਦੇ ਬਾਹਰ ਨੇਜੇ ਤੇ ਟੰਗ ਕੇ ਧਰਤੀ ਵਿੱਚ ਗੱਡ ਦਿੱਤਾ। ਦਰਬਾਰ 'ਚ ਲੋਕ ਦੇਖ ਕੇ ਸਾਰੇ ਹੈਰਾਨ ਹੋਏ ਕਿ ਇੱਕ ਛੋਟੀ ਉਮਰ ਦਾ ਗੱਭਰੂ ਹਸ਼ਮਤ ਖਾਨ ਵਰਗੇ ਘਰਾਟ ਦਾ ਸਿਰ ਵੱਢ ਲਿਆ। ਚੱਠਿਆਂ ਨੂੰ ਸੁਨੇਹਾ ਭੇਜਤਾ ਕਿ ਤੁਹਾਡੇ ਸਰਦਾਰ ਹਸ਼ਮਤ ਖਾਨ ਦਾ ਸਿਰ ਵੱਢਿਆ ਕਿਲ੍ਹੇ ਦੇ ਬਾਹਰ ਪਿਆ, ਆ ਕੇ ਲੈ ਜਾਓ ਤੇ ਅੱਜ ਤੋਂ ਤੁਹਾਡਾ ਸਰਦਾਰ ਮਹਾਂ ਸਿੰਘ ਦਾ ਪੁੱਤਰ ਰਣਜੀਤ ਸਿੰਘ ਹੋਵੇਗਾ। ਅਗਰ ਕਬੂਲ ਹੈ ਤਾਂ ਠੀਕ ਆ, ਨਹੀਂ ਤਾਂ ਆਓ ਫਿਰ ਮੈਦਾਨ 'ਚ। ਇਹ ਰਣਜੀਤ ਸਿੰਘ ਦੀ 13 ਸਾਲ ਦੀ ਉਮਰ ਦੇ ਵਿੱਚ ਸਭ ਤੋਂ ਵੱਡੀ ਬਹਾਦਰੀ ਸੀ, ਜਿਸ ਨੇ ਸਾਬਿਤ ਕਰਤਾ ਕਿ maharaja ranjit singh ਇੱਕ ਦਿਨ ਬਹੁਤ ਵੱਡੀ ਸਲਤਨਤ ਦਾ ਬਾਦਸ਼ਾਹ ਹੋਵੇਗਾ। ਅਗਰ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਅਤੇ ਇਸੇ ਤਰ੍ਹਾਂ ਦੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ Ik Onkar Satnam ਨਾਲ ਸਾਂਝ ਬਣਾਈ ਰੱਖੋ।